ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. America ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਚੀਨ ਨੂੰ ਦਿੱਤੇ ਗਏ ਝਟਕੇ ਦੀ ਚਪੇਟ ਦੇ ਵਿੱਚ ਭਾਰਤ ਦਾ ਸਟੀਲ ਸੈਕਟਰ ਵੀ ਹੁਣ ਆ ਚੁੱਕਿਆ ਹੈ। ਅਸਲ ਦੇ ਵਿੱਚ ਡੋਨਲਡ ਟਰੰਪ ਨੇ ਚੀਨ ਨੂੰ ਸਬਕ ਸਿਖਾਉਣ ਦੇ ਲਈ ਸਟੀਲ ਉੱਤੇ 25% ਟੈਰਿਫ ਲਾਉਣ ਦਾ ਐਲਾਨ ਕੀਤਾ ਹੈ ਤੇ ਇਹ ਟੈਰਿਫ 12 ਮਾਰਚ ਤੋਂ ਲਾਗੂ ਹੋ ਚੁੱਕਿਆ ਹੈ। ਟਰੰਪ ਦੇ ਇਸ ਫੈਸਲੇ ਤੋਂ ਬਾਅਦ ਪੂਰੀ ਦੁਨੀਆ ਦੇ ਬਾਜ਼ਾਰ ਦੇ ਵਿੱਚ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ। ਟਰੰਪ ਦੀ ਇਸ ਧਮਕੀ ਦਾ ਸਭ ਤੋਂ ਵੱਧ ਅਸਰ ਜਿਹੜਾ ਹੈ ਮੈਟਲ ਸ਼ੇਅਰਾਂ ਉੱਤੇ ਵੇਖਣ ਨੂੰ ਮਿਲ ਰਿਹਾ ਹੈ। ਸੋਮਵਾਰ ਨੂੰ ਟਰੰਪ ਦੇ ਵੱਲੋਂ ਕੀਤੇ ਗਏ ਇਸ ਐਲਾਨ ਤੋਂ ਬਾਅਦ ਇਸ ਨੂੰ ਲਾਗੂ ਕਰਨ ਦੀ ਤਰੀਕ ਨੂੰ ਵੀ ਐਲਾਨ ਦਿੱਤਾ ਗਿਆ ਸੀ।
ਦੱਸਦੀਏ, ਇਸ ਟੈਕਸ ਤੋਂ ਬਾਅਦ ਮੁੰਬਈ ਸਟਾਕ ਐਕਸਚੇਂਜ ਦਾ ਮੈਟਲ ਇੰਡੈਕਸ 2.23% ਡਿੱਗ ਕੇ 627.81 ਅੰਕਾਂ ਦੀ ਗਿਰਾਵਟ ਦੇ ਨਾਲ 27,526.08 ਅੰਕਾਂ ਉੱਤੇ ਬੰਦ ਹੋਇਆ। 7 ਫਰਵਰੀ ਸ਼ੁੱਕਰਵਾਰ ਨੂੰ ਮੈਟਲ ਇੰਡੈਕਸ 2.40% ਦੀ ਤੇਜ਼ੀ ਦੇ ਨਾਲ 28,912.98 ਅੰਕਾਂ ਉੱਤੇ ਬੰਦ ਹੋਇਆ ਸੀ ਅਤੇ 2 ਦਿਨਾਂ 'ਚ ਮੈਟਲ ਇੰਡੈਕਸ ਆਪਣੇ ਉਸ ਪੱਧਰ ਤੋਂ ਲਗਭਗ 6% ਡਿੱਗ ਚੁੱਕਿਆ ਹੈ। ਭਾਰਤ ਅਮਰੀਕਾ ਦਾ ਵੱਡਾ ਸਟੀਲ ਐਕਸਪੋਰਟਰ ਨਹੀਂ ਹੈ। ਹਾਲਾਂਕਿ ਅਮਰੀਕਾ ਸਭ ਤੋਂ ਵੱਧ ਸਟੀਲ ਦੀ ਦਰਾਮਦ ਕੈਨੇਡਾ, ਬ੍ਰਾਜ਼ੀਲ, ਮੈਕਸੀਕੋ, ਦੱਖਣੀ ਕੋਰੀਆ ਅਤੇ ਵੀਅਤਨਾਮ ਤੋਂ ਕਰਦਾ ਹੈ ਅਤੇ ਭਾਰਤ ਉਸਦੇ ਵੱਡੇ ਸਟੀਲ ਐਕਸਪੋਰਟਰਾਂ ਦੀ ਸੂਚੀ 'ਚ ਨਹੀਂ ਹੈ। ਭਾਰਤ ਦੇ ਮਿਨਿਸਟਰੀ ਆਫ ਟ੍ਰੇਡ ਦੇ ਅੰਕੜਿਆਂ ਤੋਂ ਵੀ ਸਾਫ਼ ਹੈ ਕਿ ਅਮਰੀਕਾ ਨੂੰ ਭਾਰਤ ਵੱਲੋਂ ਕੀਤੇ ਜਾਣ ਵਾਲੇ ਐਕਸਪੋਰਟ ਦੇ ਵਿੱਚ ਮਾਲੀ ਸਾਲ 2022-23 ਦੇ ਮੁਕਾਬਲੇ ਕਾਫੀ ਗਿਰਾਵਟ ਦੇਖੀ ਜਾ ਰਹੀ ਹੈ। ਮਾਲੀ ਸਾਲ 2023-24 'ਚ ਭਾਰਤ ਨੇ ਅਮਰੀਕਾ ਨੂੰ 2022-23 ਦੇ ਮੁਕਾਬਲੇ 47.68% ਘੱਟ ਸਟੀਲ ਐਕਸਪੋਰਟ ਕੀਤਾ ਹੈ, ਜਦਕਿ ਆਇਰਨ ਅਤੇ ਸਟੀਲ ਦੇ ਨਾਲ ਬਣੇ ਸਮਾਨ ਦੇ ਐਕਸਪੋਰਟ ਵਿੱਚ ਵੀ 9% ਦੀ ਗਿਰਾਵਟ ਆਈ ਹੈ। ਇਹ ਗਿਰਾਵਟ ਇਸ ਮਾਲੀ ਸਾਲ ਦੇ ਵਿੱਚ ਵੀ ਜਾਰੀ ਹੈ। ਇਸ ਦੇ ਬਾਵਜੂਦ ਭਾਰਤ ਵਿੱਚ ਸਟੀਲ ਉੱਤੇ ਲਾਏ ਗਏ ਟੈਰਿਫ ਨੂੰ ਲੈ ਕੇ ਸਟੀਲ ਕੰਪਨੀਆਂ 'ਚ ਚਿੰਤਾ ਦੇਖਣ ਨੂੰ ਮਿਲ ਰਹੀ ਹੈ। ਚੀਨ ਦੇ ਵਿੱਚ ਸਟੀਲ ਸ਼ੇਅਰਾਂ ਦੇ ਵਿੱਚ ਵੀ ਗਿਰਾਵਟ ਆਈ ਹੈ। ਹਾਲਾਂਕਿ ਚੀਨ ਦੁਨੀਆ ਦਾ ਸਭ ਤੋਂ ਵੱਡਾ ਸਟੀਲ ਉਤਪਾਦਕ ਹੈ, ਪਰ ਭਾਰਤ ਵਾਂਗ ਉਹ ਵੀ ਅਮਰੀਕਾ ਦੇ ਸਟੀਲ ਦੇ ਵੱਡੇ ਐਕਸਪੋਰਟਰਾਂ ਦੀ ਸੂਚੀ ਵਿੱਚ ਨਹੀਂ ਹੈ। ਚੀਨ ਵੱਲੋਂ ਸਟੀਲ ਹੋਰ ਦੇਸ਼ਾਂ 'ਚ ਭੇਜਿਆ ਜਾਂਦਾ ਹੈ ਅਤੇ ਉੱਥੋਂ ਇਹ ਸਟੀਲ ਅਮਰੀਕਾ ਨੂੰ ਜਾਂਦਾ ਹੈ। ਟਰੰਪ ਪ੍ਰਸ਼ਾਸਨ ਨੂੰ ਪਤਾ ਹੈ ਕਿ ਜੇ ਸਟੀਲ ਉੱਤੇ ਟੈਰਿਫ ਲਾਇਆ ਜਾਵੇਗਾ ਤਾਂ ਇਸ ਦਾ ਸਿੱਧਾ ਅਸਰ ਚੀਨ ਉੱਤੇ ਹੀ ਪਵੇਗਾ। ਅਮਰੀਕਾ ਦੇ ਇਸ ਫੈਸਲੇ ਤੋਂ ਬਾਅਦ ਮੰਗਲਵਾਰ ਨੂੰ ਚੀਨ ਦੇ ਵਿੱਚ ਵੀ ਸਟੀਲ ਸ਼ੇਅਰਾਂ ਦੀ ਕੀਮਤਾਂ 'ਚ ਗਿਰਾਵਟ ਦੇਖਣ ਨੂੰ ਮਿਲੀ ਅਤੇ ਚਾਈਨਾ ਸਟੀਲ ਕਾਰਪੋਰੇਸ਼ਨ ਦਾ ਸ਼ੇਅਰ ਗਿਰਾਵਟ ਦੇ ਨਾਲ ਬੰਦ ਹੋਇਆ।
ਦੱਸ ਦਈਏ ਕਿ ਮੈਟਲ ਸ਼ੇਅਰਾਂ ਦੇ ਵਿੱਚ ਚੱਲ ਰਹੀ ਗਿਰਾਵਟ ਦੇ ਵਿਚਾਲੇ ਬਾਜ਼ਾਰ ਮਾਹਰਾਂ ਦੀ ਚੇਤਾਵਨੀ ਹੈ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਵੀ ਮੈਟਲ ਸ਼ੇਅਰਾਂ ਦੇ ਵਿੱਚ ਅਸਥਿਰਤਾ ਬਣੀ ਰਹਿ ਸਕਦੀ ਹੈ, ਕਿਉਂਕਿ ਗਲੋਬਲ ਨਿਵੇਸ਼ਕ ਇਨ੍ਹਾਂ ਟੈਰਿਫ ਦੇ ਲੰਬੇ ਸਮੇਂ ਦੇ ਪ੍ਰਭਾਵ ਦੀ ਸਮੀਖਿਆ ਕਰ ਰਹੇ ਨੇ। ਹਾਲਾਂਕਿ ਭਾਰਤੀ ਸਟੀਲ ਖੇਤਰ ਲੰਬੇ ਸਮੇਂ ਤੋਂ ਮਜ਼ਬੂਤ ਬਣਿਆ ਹੋਇਆ ਹੈ, ਪਰ ਥੋੜ੍ਹੇ ਸਮੇਂ ਦੇ ਨੁਕਸਾਨ ਤੋਂ ਬਚਣਾ ਮੁਸ਼ਕਿਲ ਲੱਗਦਾ ਹੈ ਅਤੇ ਅੱਗੇ ਗਿਰਾਵਟ ਦਾ ਜੋਖਮ ਵੀ ਬਣਿਆ ਹੋਇਆ ਹੈ। ਹਾਲਾਂਕਿ ਨਿਵੇਸ਼ਕਾਂ ਦੇ ਲਈ ਇਹ ਇੱਕ ਇੰਤਜ਼ਾਰ ਅਤੇ ਨਿਗਰਾਨੀ ਕਰਨ ਵਾਲੀ ਸਥਿਤੀ ਵੀ ਹੈ, ਕਿਉਂਕਿ ਭੂ ਸਿਆਸੀ ਬੇਯਕੀਨੀਆਂ ਅਤੇ ਆਰਥਿਕ ਨੀਤੀਆਂ ਦੇ ਵਿੱਚ ਬਦਲਾਅ ਬਾਜ਼ਾਰ ਰੁਝਾਨਾਂ ਨੂੰ ਪ੍ਰਭਾਵਿਤ ਕਰਦੇ ਰਹਿਣਗੇ। Bureau report, channel Punjabi.